ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਜੀ। ਸਾਡਾ ਪੰਜਾਬ ਵਾਲੇ ਭੂਆ ਜੀ ਆ, ਹਨਾ, ਉਹਨਾਂ ਦਾ ਬੇਟਾ ਸ਼ੇਰਾ ਕੁਝ ਦਿਨਾਂ ਤੋਂ ਵੀਡੀਓ ਦੇ ਵਿੱਚ ਨਹੀਂ ਆ ਰਿਹਾ ਸੀ। ਸੋ ਉਸ ਨੂੰ ਦੇਖ ਕੇ ਬਹੁਤ ਸਾਰੇ ਲੋਕਾਂ ਨੇ ਕਮੈਂਟਸ ਕੀਤੇ ਸੀ ਕਿ ਸ਼ੇਰਾ ਕਿੱਥੇ ਆ, ਉਸ ਤੋਂ ਬਿਨਾਂ ਵੀ ਵੀਡੀਓ ਦੇਖਣ ਦਾ ਮਜ਼ਾ ਨਹੀਂ ਆਉਂਦਾ, ਹਨਾ, ਕਿਉਂਕਿ ਆਪਾਂ ਜਿਨ੍ਹਾਂ ਨੂੰ ਦੇਖਦੇ ਹਾਂ ਕਿ ਤੇ ਕੋਈ ਉਹ ਵੀਡੀਓ ਦੇ ਵਿੱਚ ਨਾ ਹੋਵੇ ਤਾਂ ਵੀਡੀਓ ਸੁੰਨੀ ਸੁੰਨੀ ਲੱਗਦੀ ਹੈ। ਇੱਦਾਂ ਹੁੰਦਾ ਕਿ ਵੀਡੀਓ ਦੇਖਣ ਦਾ ਮਤਲਬ ਮਜ਼ਾ ਨਹੀਂ ਆ ਰਿਹਾ, ਹਨਾ। ਸੋ ਇਹ ਬਹੁਤ ਸਾਰੇ ਕਮੈਂਟ ਵੇਖ ਕੇ ਤੇ ਭੂਆ ਜੀ ਤੇ ਰਾਜਵਿੰਦਰ, ਸ਼ੇਰ ਦੀ ਵਾਈਫ, ਹਨਾ, ਵੀਰ ਦੀ ਵਾਈਫ, ਤੇ ਉਹਨਾਂ ਨੇ ਇੱਕ ਵੀਡੀਓ ਪਾਈ ਸੀਗੀ, ਹੈ ਨਾ, SRTV channel ਤੇ ਉਹਨਾਂ ਉੱਤੇ ਉਹਨਾਂ ਨੇ, ਸ਼ੇਰਾ ਰਿਆ ਟੀਵੀ ਚੈਨਲ ਉੱਤੇ ਉਹਨਾਂ ਨੇ ਇੱਕ ਵੀਡੀਓ ਪਾਈ ਸੀ, ਜਿਸ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਸ਼ੇਰਾ ਦੁਬਈ ਗਿਆ ਹੋਇਆ ਵਾ, ਹਨਾ। ਤੇ ਸੋ ਉਹ ਕਹਿ ਰਹੇ ਸੀ ਘੁੰਮਣ ਫਿਰਨ ਲਈ ਹੀ ਗਿਆ ਵਾ, ਪਰ ਆਪਾਂ ਨੂੰ ਜਿੱਦਾਂ ਪਹਿਲਾਂ ਪਤਾ ਹੀ ਹੈ ਕਿ ਵੀਰ ਪਹਿਲਾਂ ਵੀ ਬਾਹਰ ਹੀ ਸੀਗਾ, ਹਨਾ, ਤੇ ਵੀਰ ਸ਼ੁਰੂ ਤੋਂ ਹੀ ਬਾਹਰ ਵੀਰ ਨੇ ਕੰਮ ਕੀਤਾ ਵਾ। ਸੋ ਹੁਣ ਵੀ ਉਹ ਦੁਬਈ ਹੀ ਗਏ ਆ, ਹਨਾ, ਤੇ ਪਰਮਾਤਮਾ ਬਹੁਤ ਤਰੱਕੀਆਂ ਦੇਵੇ। ਜਿਵੇਂ ਆਪਾਂ ਨੂੰ ਪਤਾ ਹੀ ਹੈ, ਪਹਿਲਾਂ ਕਮਲ ਵੀਰ ਵੀ ਦੁਬਈ ਸੀ, ਹਨਾ, ਵਿੱਕੀ ਵੀਰ ਵੀ ਦੁਬਈ ਸੀ, ਐਵੇਂ ਸ਼ੇਰਾ ਵੀਰ ਵੀ ਦੁਬਈ ਹੀ ਸੀਗਾ, ਹਨਾ। ਤੇ ਪਰਮਾਤਮਾ ਨੂੰ ਤਰੱਕੀਆਂ ਦੇਵੇ, ਜੇ ਕੰਮ ਕਰਨ ਦੀ ਖਾਤਰ ਗਿਆ, ਘਰ ਛੱਡਿਆ, ਹਨਾ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ, ਹਨਾ। ਤੇ ਸੋ ਪਰਿਵਾਰ ਵੀ ਪਿੱਛੇ ਛੱਡਿਆ ਹੁੰਦਾ ਵਾ, ਤੇ ਪਰਮਾਤਮਾ ਇਹਨਾਂ ਨੂੰ ਪੂਰੇ ਸਿਖਰਾਂ ਤੱਕ ਲੈ ਕੇ ਜਾਵੇ, ਹਨਾ, ਆਪਾਂ ਇਹੀ ਉਮੀਦ ਕਰਦੇ ਹਾਂ, ਹਨਾ। ਤੇ ਸੋ ਬਹੁਤ ਹੀ ਵਧੀਆ ਫੈਮਿਲੀ ਆ, ਇਹਨਾਂ ਦਾ ਵੀ ਚੈਨਲ ਬਣਿਆ ਹੋਇਆ ਵਾ SRTV, Shera ਰਿਆਲ ਟੀਵੀ ਚੈਨਲ, ਸਾਰੇ ਜਣੇ ਦੇਖਿਓ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ।